ਲੋ ਭਾਜੀ, ਅੱਜ ਆਪਾਂ ਜਾ ਰਹੇ ਹਾਂ ਜੀ ਅੰਮ੍ਰਿਤਸਰ, ਹਨਾ?
ਬਿਲਕੁਲ ਜਾ ਰਹੇ ਹਾਂ ਜੀ, ਤੇ ਇੰਪੋਰਟੈਂਟ ਗੱਲ, ਪਰਚੀਆਂ
ਹਾਂ, ਪਰਚੀਆਂ ਪੈ ਗਈਆਂ ਚਾਰਾਂ ਦੀ ਜਣਿਆਂ ਦੀਆਂ ਪ੍ਰੋਫਾਈਲਾਂ ਦੇ ਵਿੱਚੋਂ ਇੱਕ ਇੱਕ ਸਾਡੇ ਫੈਨ ਜਿਹੜੇ ਸਾਨੂੰ ਬਹੁਤ ਪਿਆਰ ਕਰਦੇ ਆ, ਜਿਨ੍ਹਾਂ ਦੇ ਕਮੈਂਟਸ ਆਏ ਸੀ ਕਿ ਵੀ ਅਸੀਂ ਉਹਨਾਂ ਦੇ ਮੁਲਕ ਦੇ ਵਿੱਚ ਆਉਣਾ, ਉਹਨਾਂ ਦੇ ਸ਼ਹਿਰ ਦੇ ਵਿੱਚ ਆਉਣਾ।
ਬਿਲਕੁਲ ਸ਼ਹਿਰ ਦੇ ਵਿੱਚ ਆਉਣਾ ਮੁਲਕ ਦੀ।
ਹਾਂ, ਪੈ ਗਈਆਂ।
ਤੇ ਆਹ ਪਰਚੀਆਂ ਆਪਾਂ ਲਈਆਂ ਨੇ ਕੱਢ।
ਤੇ ਇਹ ਤੁਸੀਂ ਹੁਣ ਮੈਂ ਵਾਵਰੋਲਾ ਜਿਹਾ ਬਣਾ ਕੇ ਆਪਣਾ ਤੇ ਆ ਨਿਮਰਤ ਜੀ ਚੁਗਣਗੇ ਦੀ ਗੱਡੀ। ਅੱਛਾ, ਚਾਵੀ ਹੈ ਮੈਡਮ ਦੀ ਆ।
ਪਹਿਲਾਂ ਡਰਾਈਵਰ ਦੇਖ ਲਓ ਸਾਡਾ।
ਸਾਡੇ ਡਰਾਈਵਰ ਦੇਖ ਲਓ, ਉਹ ਡਰਾਈਵਰ ਜੀ ਸਾਡੇ ਗੱਡੀ ਚਲਾ ਰਹੇ ਨੇ ਜੀ। ਹਵਾ ਆ ਰਹੀ ਹੈ, ਗੱਡੀ ਚਲਾਓ।
ਬਹੁਤ ਵਧੀਆ ਜੀ, ਬਹੁਤ
ਚੱਕਾਂ ਫਿਰ
ਆ ਲਓ ਜੀ,
ਵਧੀਆ।
ਇਹ ਚੁੱਕੋ ਚੁੱਕੋ ਚੁੱਕੋ, ਕੋਈ ਵੀ ਚੁੱਕ ਲਓ, ਕੋਈ ਵੀ ਚੁੱਕ ਲਓ।
ਆਪਣੇ ਏਰੀਆ ਦੀ ਪਰਚੀ ਮੈਂ ਆਪ।
ਬਸ ਚੱਕ ਲਾ ਨਿਮਰਤ।
ਇਹ ਚਲੋ ਜੀ,
ਲਓ ਜੀ,
ਗਾਣਾ
ਕੀ ਲਿਖਿਆ ਦਿਖਾਓ
ਹੁਣ ਕੋਈ ਵੀ
ਗਾਣਾ ਗਾਣਾ।
ਜੀ, ਦਿਖਾਓ।
ਬਾਤ ਘੱਟ ਹੋਈ ਤਾਂ ਨਿਮਰਤ ਦੀ ਬਸ ਜ਼ਿੰਮੇਵਾਰ ਹੈ।
ਕਰਨ ਦੇਸੀ ਰੌਕ ਸਟਾਰ।
ਉਹ ਬੱਲਾ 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 ਬੱਲਾ।
ਲਓ ਜੀ, ਲਓ ਜੀ,
ਲਓ ਜੀ
ਕਰਨ
ਇਹ ਅੰਮ੍ਰਿਤਸਰ ਦੀਆਂ ਕਹਿ ਦੋ ਵੀ ਕਰਨ ਆ ਗਏ ਬਈ।
ਓਕੇ, ਡਨ।
ਕਰਨ ਜੀ, ਹੋ ਜੋ ready, we are coming to you brother.
Yes yes yes.
Yes yes. Sarbala ji, Sarbala ji. ਤੇ ਸਾਡੀ ਫਿਲਮ ਵੀ ਯਾ
ਅੱਛਾ, ਇੰਪੋਰਟੈਂਟ ਗੱਲ, ਇੰਪੋਰਟੈਂਟ ਗੱਲ ਵੀ ਇਹ ਵੀ ਦੱਸੋ ਨਾ ਵੀ ਹੁਣ ਆਪਾਂ ਜਿਵੇਂ ਆ ਜਿਹੜੀ ਪੋਸਟ ਪਾਈ ਆ, ਇਹਦੇ ਥੱਲੇ ਕੱਲ ਨੂੰ ਜਲੰਧਰ ਵਾਲੇ ਕਮੈਂਟ ਕਰਨ।
ਯੈਸ,
ਮੈਂ ਨਹੀਂ, ਜਲੰਧਰ ਵਾਲੇ ਵੀ ਤੁਸੀਂ ਬਾਕੀ ਦੇ ਵੀ ਕਮੈਂਟ ਕਰੀ ਜਾਓ, ਜੇ ਕੋਈ ਬਾਹਲਾ ਘੈਂਟ ਕਮੈਂਟ ਆਪਾਂ ਨੂੰ ਜਚੂਗਾ, ਆਪਾਂ ਉਧਰ ਨੂੰ ਵੀ ਵਗ ਲੈਣਾ।
ਹਾਂ, ਇਹ ਕੱਲ ਨੂੰ ਜਲੰਧਰ ਵਾਲੇ। ਹਾਂ ਹਾਂ ਹਾਂ, ਅਸੀਂ ਉੱਥੇ ਆ ਜਾਂਗੇ ਪਰਸੋਂ।
ਹਾਂ ਠੀਕ ਆ ਸਰਗੁਣ ਜੀ, ਹੋਰ ਕੁਝ?
ਆਪਣਾ ਕਿਹੜਾ ਉਹ ਹੈ ਸਰਕਾਰੀ ਕੰਮ
ਪਰ ਸਾਹਮਣੇ ਦੇਖ ਕੇ ਬੋਲਿਓ।
ਜੇ ਅੰਮ੍ਰਿਤਸਰ ਤੋਂ ਅੱਗੇ ਵੀ ਕੋਈ ਆ, ਆਪਾਂ
ਬਈ।
ਓਏ ਹੋਏ
ਹਾਂ, ਓ ਹੋ
ਉੱਧਰ ਵੀ ਆ ਜਾਂਗੇ। ਤੁਸੀਂ ਬਸ
ਓਏ ਹੋਏ ਹੋਏ,
ਹੋ,
ਕਮੈਂਟ ਕਰਨਾ ਹੈ।
ਬਸ ਬਸ ਠੀਕ ਹੈ।
ਵੈਰੀ ਗੁੱਡ, ਵੈਰੀ ਗੁੱਡ।
ਨਿਮਰਤ, ਕੋਈ ਹੋਰ ਕੋਈ ਗੱਲਬਾਤ?
ਬਸ ਜੀ, ਆ ਗਏ ਅਸੀਂ ਅੰਮ੍ਰਿਤਸਰ ਤੁਹਾਡੇ ਘਰੇ, ਹੁਣੇ ਪਹੁੰਚ ਰਹੇ।
ਬਸ ਚਲੋ, ਡਨ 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 ਡਨ।
ਠੀਕ ਹੈ ਕਰਨ ਵੀਰੇ, ਤਿਆਰ ਹੋ ਜਾਓ, ਜਿੰਦਾਬਾਦ।
ਓਕੇ ਜੀ, ਓਕੇ।